ਮੋਦੀ ਸਰਕਾਰ ਦੀ ਤਾਨਾਸ਼ਾਹੀ ਅਤੇ ਪ੍ਰਧਾਨ ਮੰਤਰੀ ਮੋਦੀ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਖਿਲਾਫ ਆਪ ਪਾਰਟੀ ਨੇਤਾ ਤੇ ਵਰਕਰਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਪੁਤਲੇ ਸਾੜੇ ਗਏ ਅਤੇ ਰੋਸ ਮੁਜ਼ਾਹਰਾ ਕੀਤਾ ਗਿਆ। ਸੋ ਦੱਸਿਆ ਜਾ ਰਿਹਾ ਹੈ ਕਿ ਆਪ ਪਾਰਟੀ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਅਤੇ ਫਿਰ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਦੇ ਖਿਲਾਫ ਜੋ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਈਡੀ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਦੇ ਵਿਰੋਧ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੇ ਚਾਰੋਂ ਸਬ ਡਿਵੀਜ਼ਨ ਸੁਲਤਾਨਪੁਰ ਲੋਧੀ, ਫਗਵਾੜਾ, ਭੁਲੱਥ ਅਤੇ ਕਪੂਰਥਲਾ ਹਲਕਾ ਇੰਚਾਰਜ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਅਤੇ ਵਰਕਰਾਂ ਦੇ ਵੱਲੋਂ ਸਾਂਝੇ ਤੌਰ ਤੇ ਭਾਜਪਾ ਸਰਕਾਰ ਅਤੇ ਪੀਐਮ ਮੋਦੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਪੁਤਲੇ ਸਾੜੇ ਗਏ ਨੇ।
ਅੱਜ ਮੋਦੀ ਸਰਕਾਰ ਦੀ ਜਿਹੜੀ ਤਾਨਾਸ਼ਾਹੀ ਹੈਗੀ ਹੈ, ਜਿਹੜਾ ਰਵੱਈਆ ਹੈਗਾ ਆ, ਉਹ ਇੱਕ ਤਰਫਾ ਅ, ਉਹ ਬੇਸਿਕਲੀ ਡਰਦੀ ਹੈਗੀ ਆ ਆਮ ਆਦਮੀ ਪਾਰਟੀ ਤੋਂ। ਜਿਵੇਂ ਜਿਵੇਂ ਆਮ ਆਦਮੀ ਪਾਰਟੀ ਦਿੱਲੀ ਤੋਂ ਬਾਅਦ ਪੰਜਾਬ, ਪੰਜਾਬ ਤੋਂ ਬਾਅਦ ਰਾਜਸਥਾਨ, ਰਾਜਸਥਾਨ ਤੋਂ ਬਾਅਦ ਮੱਧ ਪ੍ਰਦੇਸ਼, ਛੱਤੀਸਗੜ੍ਹ ਔਰ ਜਿੰਨੇ ਵੀ ਰਾਜ ਹੈਗੇ, ਉਹਨਾਂ ਦੇ ਵਿੱਚ ਜਿਹੜਾ ਇਹ, ਅ, ਸਭ ਤੋਂ ਜ਼ਿਆਦਾ ਪ੍ਰਭਾਵ ਦੇਖਦੇ ਹੋਏ ਮੋਦੀ ਸਰਕਾਰ ਬੇਸਿਕਲੀ ਘਬਰਾ ਚੁੱਕੀ ਹੋਈ ਹੈ, ਜਿਹਦੇ ਫਲਸਰੂਪ ਸਾਡੀ ਆਮ ਆਦਮੀ ਪਾਰਟੀ ਦੇ ਜਿਹੜੇ ਇਮਾਨਦਾਰ ਲੀਡਰ ਸਾਹਿਬਾਨ ਨੇ, ਉਹਨਾਂ ਨੂੰ ਚੱਕ ਚੱਕ ਕੇ ਉਹ ਜੇਲ੍ਹਾਂ ਦੇ ਵਿੱਚ ਸੁੱਟ ਰਹੀ ਆ। ਮੈਂ ਕਹਿੰਦਾ ਬਹੁਤ ਹੀ ਸ਼ਰਮਨਾਕ ਕਾਰਾ ਹੈਗਾ ਆ। ਜੇ ਤੁਹਾਨੂੰ ਡਰ ਹੀ ਇੰਨਾ ਹੈਗਾ ਆ ਕਿ ਜੇ ਤੁਹਾਨੂੰ ਇੰਨਾ ਜ਼ਿਆਦਾ ਡਰ ਹੈਗਾ ਆ ਤੇ ਤੁਸੀਂ ਖੁੱਲ੍ਹ ਕੇ ਮੈਦਾਨ ਦੇ ਵਿੱਚ ਸਾਡੇ ਨਾਲ ਆਓ, ਇਲੈਕਸ਼ਨ ਲੜੋ, ਫਿਰ ਅਸੀਂ ਦੇਖਦੇ ਹਾਂ ਕਿ ਮੋਦੀ ਸਰਕਾਰ ਜਿਹੜੀ ਹੈਗੀ ਆ ਉਹ ਕੀ ਕਰਦੀ ਆ। ਇਹ ਜਿਹੜਾ ਡਰ, ਇਹ ਜਿਹੜੀ ਬੁਖਲਾਹਟ ਹੈਗੀ ਆ, ਬਹੁਤ ਹੀ ਮਾੜੀ ਅ, ਉਹਨਾਂ ਦੇ ਉੱਪਰ ਜਿਹੜੀ ਬੁਖਲਾਹਟ ਦੇ ਦ- ਅ, ਦੱਸਦੀ ਪਈ ਹੈਗੀ ਆ ਕਿ ਇਹ ਮਾੜੀਆਂ ਘਿਨਾਉਣੀਆਂ ਹਰਕਤਾਂ ਦੇ ਵਿੱਚ ਆ ਗਏ ਨੇ, ਜਿਹਦੇ ਫਲਸਰੂਪ ਉਹ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ ਰਹੇ ਨੇ। ਬਹੁਤ ਹੀ ਘਿਨਾਉਣੀ ਹਰਕਤ ਹੈਗੀ। ਉਹ ਸਾਡੇ ਅੱਜ ਜ਼ਿਲ੍ਹੇ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਇਹ ਜਿੰਨੇ ਵੀ ਲੀਡਰ ਸਾਹਿਬਾਨ ਆਏ ਨੇ, ਇਹ ਅੱਜ ਇਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਇੱਥੋਂ ਅਸੀਂ ਪੁਰਾਣੀ ਕਚਹਿਰੀ ਤੋਂ ਹੁਣ ਚੱਲਦੇ ਹੋਏ ਅਸੀਂ ਅ, ਗਰਾਰੀ ਚੌਂਕ ਤੋਂ ਹੁੰਦੇ ਹੋਏ ਅਸੀਂ ਭਗਤ ਸਿੰਘ ਚੌਂਕ ਜਾਵਾਂਗੇ। ਉੱਥੇ ਜਾ ਕੇ ਅਸੀਂ ਮੋਦੀ ਸਰਕਾਰ ਦਾ ਤਾਨਾਸ਼ਾਹੀ ਜਿਹੜਾ ਰਵੱਈਆ ਹੈਗਾ, ਉਹਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਸਾਰਾ ਕੁਝ ਲੁੱਟ ਕੇ ਅਡਾਨੀ ਦੀ ਝੋਲੀ ਪਾ ਦਿਓ, ਜਿਹੜਾ ਉਸ ਖਿਲਾਫ ਕੋਈ ਆਵਾਜ਼ ਚੁੱਕਦਾ ਉਹਦੇ ਤੇ ਈਡੀ ਦਾ ਰੇਡ ਕਰਾ ਦਿਓ। ਉਹ ਜੇ ਤੋਂ ਮੰਨ ਜਾਵੇ ਤੇ ਆਪਣੀ ਪਾਰਟੀ 'ਚ ਲੈ ਆਓ ਉਹਨੂੰ। ਆਪ ਜਿਹੜੇ ਵਾਸ਼ਿੰਗ ਮਸ਼ੀਨ ਇਹਨੇ ਇਹਨਾਂ ਦੀ ਰੱਖੀ ਆ, ਸਾਰੇ ਚਿੱਟੇ ਹੋ ਜਾਂਦੇ ਆ। ਜਿਹੜਾ ਬੰਦਾ ਸ- ਇਹਨਾਂ ਦੇ ਅਗੇਂਸਟ ਖੜਦਾ, ਉਹਨੂੰ ਕਹਿੰਦੇ ਚੱਕ ਕੇ ਜੇਲ੍ਹ 'ਚ ਸਿੱਟ ਦਿਓ। ਇਹੋ ਸਿੱਧੀ ਸਾਦੀ ਇੱਕ ਪਾਲਿਸੀ ਆ ਮੋਦੀ ਸਾਹਿਬ ਦੀ। ਉਹ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ, ਉਹ ਜੁਝਾਰੂ ਲੋਕ ਨੇ। ਇਹ ਜਿਹੜੇ ਹੈਗੇ ਕਿਸੇ ਵੀ ਤਸ਼ੱਦਦ ਅੱਗੇ ਝੁਕਣ ਵਾਲੇ ਨਹੀਂ। ਜਿਸ ਤਰ੍ਹਾਂ ਪਹਿਲਾਂ ਸਾਡੇ ਸਿਸੋਦੀਆ ਜੀ ਨੂੰ, ਸਾਡੇ ਹੈਲਥ ਮਿਨਿਸਟਰ ਜੀ ਨੂੰ ਅ, ਪਹਿਲਾਂ ਅੰਦਰ ਰੱਖਿਆ ਹੋਇਆ, ਹੁਣ ਜਿਹੜਾ ਬਿਨਾਂ ਸਿਰ ਪੈਰ ਦੇ ਜਿਹੜਾ ਮੁਕੱਦਮਾ, ਉਹਦੇ ਵਿੱਚ ਇਹਨਾਂ ਨੂੰ ਅ, ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ। ਇਹ ਲੋਕ ਝੁਕਣ ਝੁਕਣ ਵਾਲੇ ਨਹੀਂ। ਇਹ ਸ਼ਰੇਆਮ ਕਹਿੰਦੇ ਆ ਕਿ ਜਿਹੜੇ ਜਿਹੜਾ ਮੋਦੀ ਮੋਦੀ ਅਡਾਨੀ ਦਾ ਨੌਕਰ ਹੈ ਔਰ ਇਸੇ ਕਰਕੇ ਹੀ ਜਿਹੜੇ ਇਹਨਾਂ ਇਹ ਬੁਖਲਾਹਟ ਦੇ ਵਿੱਚ ਨੇ, ਆਮ ਆਦਮੀ ਪਾਰਟੀ ਪਾਰਟੀ ਦੀ ਜਿਹੜੀ ਚੜ੍ਹਤ ਆ ਉਹਨੂੰ ਦੇਖ ਕੇ ਡਰੇ ਹੋਏ ਨੇ। ਇਸੇ ਕਰਕੇ ਸਾਰੇ ਇਹ ਕਦਮ ਇਹੋ ਜਿਹਾ ਚੱਕ ਰਹੇ ਨੇ।
ਦੇਖੋ, ਕਪੂਰਥਲੇ ਜ਼ਿਲ੍ਹੇ ਦਾ ਇਹ ਪ੍ਰੋਟੈਸਟ ਹੈ ਔਰ ਸੰਜੇ ਸਿੰਘ ਜੀ ਹੁਣੇ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਅੱਜ ਦਾ ਪ੍ਰੋਟੈਸਟ ਹੈ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਤਾਨਾਸ਼ਾਹ ਮੋਦੀ ਇਹ ਚਾਹੁੰਦਾ ਹੈ ਕਿ ਹਿੰਦੁਸਤਾਨ ਦੇ ਵਿੱਚ ਇਕੱਲਾ ਉਹਦਾ ਰਾਜ ਹੋਵੇ, ਜਿਹੜਾ ਕਿ ਪੋਸੀਬਲ ਨਹੀਂ ਹੈ। ਵਿਰੋਧੀਆਂ ਦੀ ਆਵਾਜ਼ ਦਬਾ ਦਿਓ। ਅੱਜ ਉਹਨੂੰ ਕਾਂਗਰਸ ਤੋਂ ਡਰ ਨਹੀਂ ਹੈ, ਪਰ ਜਦੋਂ ਆਮ ਆਦਮੀ ਪਾਰਟੀ ਬਾਰੇ ਸੋਚਦਾ ਤੇ ਉਹਨੂੰ ਕੰਬਣੀ ਲੱਗ ਜਾਂਦੀ ਹੈ। ਉਹਨਾਂ ਨੇ ਉਹਨਾਂ ਨੇ ਸਭ ਤੋਂ ਪਹਿਲਾਂ ਜੇ ਹੈਲਥ ਸਿਸਟਮ ਦੇ ਵਿੱਚ ਹਿੰਦੁਸਤਾਨ ਤੇ ਦੁਨੀਆ ਦੇ ਵਿੱਚ ਇਹ ਚਰਚਾ ਹੋਣ ਲੱਗ ਗਈ, ਦਿੱਲੀ ਦੀ ਆਮ ਆਦਮੀ ਪਾਰਟੀ ਦੀ ਚਰਚਾ ਹੋਣ ਲੱਗ ਗਈ, ਸਤਿੰਦਰ ਜੈਨ ਨੂੰ ਚੱਕ ਕੇ ਅੰਦਰ ਕਰ ਦਿੱਤਾ। ਜੇ ਦੁਨੀਆ ਦੇ ਵਿੱਚ, ਇੰਡੀਆ ਦੇ ਵਿੱਚ ਐਜੂਕੇਸ਼ਨ ਦੀ ਕ੍ਰਾਂਤੀ ਦੀ ਗੱਲ ਹੋਣ ਲੱਗ ਗਈ, ਚਰਚਾ ਹੋਣ ਲੱਗ ਗਈ, ਤੇ ਚੱਕ ਕੇ ਮਨੀਸ਼ ਸਿਸੋਦੀਆ ਨੂੰ ਅੰਦਰ ਕਰ ਦਿੱਤਾ। ਜੇ ਪਾਰਲੀਮੈਂਟ ਵਿੱਚ ਇਹਨਾਂ ਦੇ ਘਪਲੇ, ਇਹਨਾਂ ਦੇ ਫਰੋਡ, ਇਹਨਾਂ ਦੀ ਬੇਈਮਾਨੀਆਂ, ਇਹਨਾਂ ਦੇ ਕੁਕਰਮ ਪਾਰਲੀਮੈਂਟ ਦੇ ਵਿੱਚ ਸੰਜੇ ਸਿੰਘ ਨੇ ਬੁਲੰਦ ਆਵਾਜ਼ ਦੇ ਵਿੱਚ ਨਿਧੜਕ ਹੋ ਕੇ ਜਦੋਂ ਚੱਕੇ ਤੇ ਸੰਜੇ ਸਿੰਘ ਨੂੰ ਬੰਦ ਕਰ ਦਿਓ। ਪਰ ਇਹ ਮੋਦੀ ਭੁੱਲ ਗਿਆ, ਅੱਜ ਹਰ ਆਮ ਆਦਮੀ ਪਾਰਟੀ ਦੇ ਵਰਕਰ ਦੇ ਦਿਲਾਂ ਦੇ ਵਿੱਚ ਮੋਦੀ ਮੋਦੀ ਪ੍ਰਤੀ ਜਿਹੜੀ ਨਫ਼ਰਤ ਹੈ, ਸਾਡੇ ਦਿਲਾਂ ਦੇ ਵਿੱਚ ਕੇਜਰੀਵਾਲ ਵਸਿਆ, ਸਾਡੇ ਦਿਲਾਂ ਦੇ ਵਿੱਚ ਸਤਿੰਦਰ ਜੈਨ ਵਸਿਆ, ਸਾਡੇ ਦਿਲਾਂ ਦੇ ਵਿੱਚ ਮਨੀਸ਼ ਸਿਸੋਦੀਆ ਵਸਿਆ, ਸਾਡੇ ਦਿਲਾਂ ਦੇ ਵਿੱਚ ਸੰਜੇ ਸਿੰਘ ਵਸਿਆ। ਇਹਨੂੰ ਕੱਢ ਨਹੀਂ ਸਕਦੇ ਕਦੇ। ਆਵਾਜ਼ ਤੁਸੀਂ ਜੇਲ੍ਹਾਂ 'ਚ ਬੰਦ ਨਹੀਂ ਕਰ ਸਕਦੇ। ਹਰ ਵਰਕਰ ਇੱਥੇ ਉਹਨਾਂ ਦੇ ਪਾਏ ਪੂਰਨਿਆਂ ਤੇ ਉਹਨਾਂ ਦੇ ਜਿਹੜੇ ਸੈੱਟ ਕੀਤੇ ਨੇ ਇੱਕ ਨਿਸ਼ਾਨੇ, ਉਹਨਾਂ ਦੀ ਪੂਰਤੀ ਲਈ ਜਿਹੜਾ ਹਰ ਇੱਕ ਵਰਕਰ ਜਿਹੜਾ ਇਹ ਕੰਮ ਕਰੂਗਾ। ਤੇ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ, ਬੰਦ ਕਰ ਦਿਓ ਜੇਲ੍ਹ ਦੇ ਵਿੱਚ, ਜੇ ਇਹ ਚਾਰੇ ਲੀਡਰ ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਭਗਵੰਤ ਮਾਨ ਜੀ, ਅਗਰ ਇਹ ਬੇਈਮਾਨ ਨੇ, ਕਰਪਟ ਨੇ, ਤੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਬੰਦਾ ਇਮਾਨਦਾਰ ਨਹੀਂ ਹੈ, ਇਹ ਮੈਂ ਗਰੰਟੀ ਨਾਲ ਕਹਿ ਸਕਦਾ। ਸੋ ਇਹ ਜਿਹੜਾ ਪਾਲਿਸੀ, ਐਕਸਾਈਜ਼ ਪਾਲਿਸੀ ਜਿਹਦੇ ਵਿੱਚ ਇਹਨਾਂ ਨੂੰ ਘਸੀਟੀ ਫਿਰਦੇ ਆ, ਅਜੇ ਲਾਗੂ ਨਹੀਂ ਹੋਈ ਪਾਲਿਸੀ ਤੇ ਕਹਿਤਾ ਜੀ ਇਹਦੇ 'ਚ ਹੇਰਾ ਫੇਰੀ ਹੋਣ ਦੇ ਚਾਂਸਸ ਸੀਗੇ। ਕਿਹੜੀ ਰਿਕਵਰੀ ਕੀਤੀ ਹੈ ਤੁਸੀਂ, ਕੀ ਕੀਤਾ ਤੁਸੀਂ? ਸੋ ਇਸ ਕਰਕੇ ਇਹ ਸਿਰਫ ਆਪਣਾ ਡਰ ਹੈ ਇਹਦਾ। ਇਹ ਇੱਕ ਵੀ ਕਿੰਨਾ ਜ਼ੋਰ ਲਾਇਆ ਸਾਡੇ ਦਿੱਲੀ ਦੇ ਐਮਐਲਏਆਂ ਦੇ ਉੱਤੇ, ਪਤਾ ਨਹੀਂ ਪੰਦਰਾਂ ਵੀਹਾਂ ਜਣਿਆਂ ਤੇ ਕੇਸ ਰਜਿਸਟਰ ਕੀਤੇ, ਇੱਕ ਐਮਐਲਏ ਨਹੀਂ ਤੋੜ ਸਕਿਆ। ਪੰਜਾਬ ਦੇ ਵਿੱਚ ਕਰੋੜਾਂ ਰੁਪਈਆਂ ਦੀਆਂ ਆਫਰ ਕੀਤੀਆਂ, ਇੱਕ ਐਮਐਲਏ ਨਹੀਂ ਤੋੜ ਸਕਿਆ। ਸੋ ਇਸ ਕਰਕੇ ਇਹਨੂੰ ਡਰ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਇੱਕ ਨੇਰੀ ਵਾਂਗੂ ਜਿਹੜੀ ਹੈ ਉਹ ਫੈਲ ਰਹੀ ਹੈ, ਤੇ ਉਹਦੇ ਡਰ ਦਾ ਪ੍ਰਤੀਕ ਹੈ ਸੰਜੇ ਸਿੰਘ ਨੂੰ ਕਰ ਲਓ ਬੰਦ, ਕਿੰਨਾ ਚਿਰ ਕਰ ਲੋਗੇ? ਬਾਹਰ ਆਣ ਕੇ ਡਬਲ ਗਰਜੂਗਾ, ਮੇਰੀ ਗਰੰਟੀ ਹੈ, ਡਬਲ ਗਰਜੂਗਾ, ਤੁਹਾਡੇ ਪੋਤੜੇ ਉਧੇੜ ਕੇ ਰੱਖ ਦੂਗਾ ਪਾਰਲੀਮੈਂਟ ਦੇ ਵਿੱਚ, ਦੇਖ ਲਿਓ ਤੁਸੀਂ। ਇਹਨਾਂ ਨੂੰ ਕਰਕੇ ਬੰਦ ਦੇਖ ਲਓ, ਇਹਨਾਂ ਆਵਾਜ਼ਾਂ ਨੂੰ ਬੰਦ ਨਹੀਂ ਕਰ ਸਕਦੇ ਤੁਸੀਂ।
ਦੀ ਸਰਕਾਰ ਦੀ ਤਾਨਾਸ਼ਾਹੀ ਤੁਸੀਂ ਦੇਖ ਰਹੇ ਹੋ, ਦੇਸ਼ ਨੂੰ ਕਾਫੀ ਚਿਰ ਤੋਂ ਅੰਦਰ ਜਿਹੜੀ ਉਹ ਦੇਸ਼ 'ਚ ਕ੍ਰੀਏਟ ਹੋ ਰਹੀ ਹੈ।
ਕਾਸਟਿਜ਼ਮ ਤੇ ਹੋ ਰਹੀ ਹੈ, ਗਰੁੱਪਿਜ਼ਮ ਤੇ ਹੋ ਰਹੀ ਹੈ। ਖਾਸ ਕਰਕੇ ਮੋਦੀ ਸਾਹਿਬ ਦੀ ਪੋਲਿਟਿਕਸ ਜਿਹੜੀ ਹੈ, ਉਹ ਧੱਕੇ ਨਾਲ ਕਿਸੇ ਨਾ ਕਿਸੇ ਚੀਜ਼ ਨੂੰ, ਵਿਰੋਧੀਆਂ ਨੂੰ ਜਿਹੜਾ ਦਬਾਉਣ ਦਾ ਉਪਰਾਲਾ ਜਿਹੜਾ ਕੀਤਾ ਰਿਹਾ, ਖਾਸ ਕਰਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨਾ। ਮੈਂ ਸਾਰੇ ਪੰਜਾਬ ਦੀ ਗੱਲ ਕਰਾਂ, ਪਾਣੀ ਦੀ ਗੱਲ ਹੋਵੇ, ਐਸ ਵਾਈ ਐਲ ਦੀ ਗੱਲ ਕਰੀਏ ਅਸੀਂ ਤੇ ਭਾਵੇਂ ਅਸੀਂ ਆਰ ਡੀ ਐਫ ਦੀ ਗੱਲ ਕਰੀਏ, ਅੱਜ ਰੋ ਰੋਡਸ ਦੇ ਪੈਸੇ ਰੋਕੇ ਨੇ ਮੋਦੀ ਸਰਕਾਰ ਨੇ। ਇਹ ਉਹਨਾਂ ਦੀ ਇੱਕ ਆਪਣਾ ਜਿਹੜੇ ਵਿਰੋਧੀ ਸਰਕਾਰ ਨੇ ਉਹਨਾਂ ਨੂੰ ਡੀਲ ਕਰਨ ਦਾ ਤਰੀਕਾ। ਇਸੇ ਤਰ੍ਹਾਂ ਹੀ ਉਹਨਾਂ ਨੇ ਪੋਲੀਟੀਸ਼ੀਅਨ ਜਿਹੜੇ ਸਾਡੇ ਹੈਗੇ ਨੇ, ਸੰਜੇ ਸਿੰਘ ਮਨੀਸ਼ ਸਿਸੋਦੀਆ ਦੇ ਉੱਤੇ ਉਹਨਾਂ ਜੋ ਕੁਛ ਕਾਰਵਾਈ ਕੀਤੀ ਜੈਨ ਸਾਹਿਬ, ਮੇਰੇ ਖਿਆਲ ਜੈਨ ਸਾਹਿਬ ਥੋੜ੍ਹੇ ਦਿਨਾਂ 'ਚ ਬਾਹਰ ਆ ਜਾਣਗੇ। ਉਹ ਸਾਰੀ ਸੱਚਾਈ ਜਿਹੜੀ ਉਹ ਸਾਹਮਣੇ ਆ ਰਹੀ ਹੈ। ਹੁਣ ਮੈਡਮ ਤੁਹਾਨੂੰ ਕਹਿ ਰਹੇ ਸਨ, ਬਿਲਕੁਲ ਹੀ ਮੈਨੂੰ ਉਹਨਾਂ ਨੇ ਸਹੀ ਆਖਿਆ, ਸਹੀ ਗੱਲ ਹੈ ਕਿ ਧੱਕੇਸ਼ਾਹੀ ਵੀ ਕਿਤੇ ਹੱਦ ਤੱਕ ਹੁੰਦੀ ਹੈ। ਬੜੀ ਪਲਾਨ ਦੇ ਨਾਲ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਡਿਮੋਰਲਾਈਜ਼ ਕਰਨ ਵਾਲੀ ਹੋਵੇ, ਚਾਹੇ battle between C M and this governor, ਚਾਹੇ ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਦੀ ਅਸੀਂ ਗੱਲ ਕਰੀਏ, ਬਹੁਤ ਸਾਰੀਆਂ ਗੱਲਾਂ ਐਸੀਆਂ ਨੇ ਜਿਹੜੀਆਂ ਮੰਤਰੀ ਜਾਂ ਇਸ ਮੈਂ ਨਹੀਂ ਵੀ ਕਹਿ ਸਕਦਾ, ਪਰ ਜੋ ਕੁਛ ਹੋ ਰਿਹਾ ਪੰਜਾਬ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਉਹ ਤੁਸੀਂ ਦੇਖ ਰਹੇ ਹੋ, ਉਹ ਪੰਜਾਬ ਸਰਕਾਰ ਨਾਲ ਜ਼ਿਆਦਤੀ ਹੋ ਰਹੀ ਹੈ। ਤੁਸੀਂ ਉਹਨੇ ਖਜ਼ਾਨੇ ਦੀ ਗੱਲ ਕਰ ਰਹੀ ਹੈ, ਕੋਈ ਇਹ ਨਹੀਂ ਹੈ ਕਿ ਭਗਵੰਤ ਸਿੰਘ ਮਾਨ ਜਿਹੜਾ ਉਹਨਾਂ ਦੀ ਟਰਾਈ ਜਾਂ ਜਿਹੜੇ ਉਹਨੇ ਸਾਨੂੰ ਪਤਾ ਨਹੀਂ, ਪੰਜਾਬ ਸਰਕਾਰ ਨੂੰ ਜਿਹੜਾ ਸੀਨੀਅਰ ਆਈ ਜਾਂ ਅਫਸਰ ਸਭ ਕੁਝ ਜਾਣਦੇ ਨੇ। ਰੋਜ਼ ਖਜ਼ਾਨੇ ਦੀ ਤਹਿਕੀਕਾਤ ਹੁੰਦੀ, ਉਹਦੀ ਬਕਾਇਦਾ ਹੁੰਦੀ ਹੈ। ਜਿੱਥੇ ਸਰਕਾਰ ਪੈਸੇ ਮੋੜਨ ਦੀ ਕੋਸ਼ਿਸ਼ ਕਰੇ, ਉੱਥੇ ਵਿਕਾਸ ਦੇ ਪੱਧਰ ਨੂੰ ਵੀ ਬੜਾ ਤੇਜ਼ ਕੀਤਾ। ਹਸਪੀਟਲ ਦੀ ਗੱਲ ਕਰੀਏ, ਐਜੂਕੇਸ਼ਨ ਦੀ ਗੱਲ ਕਰੀਏ, ਹਾਈ ਐਜੂਕੇਸ਼ਨ ਦੀ ਗੱਲ ਕਰੀਏ, ਹਸਪੀਟਲ ਦੀ ਹਾਈ ਇਲਾਜ ਦੀ ਮੈਂ ਗੱਲ ਕਰਾਂ, ਤਾਂ ਹਰ ਪਾਸੇ ਜਿਹੜੀ ਹੈ ਪੰਜਾਬ ਤਰੱਕੀ ਕਰ ਰਿਹਾ। ਬਿਜਲੀ ਦੇ ਬਿੱਲਾਂ ਦੀ ਗੱਲ ਕਰੀਏ, ਲੋਕ ਪੁੱਛਦੇ ਤੁਸੀਂ ਜਦੋਂ ਅਸੀਂ ਵੀ ਪਬਲਿਕ ਜਾਂਦੇ ਹਾਂ, ਅੱਜ ਮੈਂ ਇੱਥੇ ਹੱਥ ਖੜ੍ਹੇ ਕੇ ਕਰਕੇ ਕਹਾਂ ਤਾਂ ਸਾਰੇ ਕਹਿਣਗੇ ਕਿ ਮੇਰੇ ਨੱਬੇ ਪਰਸੈਂਟ ਜਿਹੜੇ ਬਿੱਲ ਉਹ ਬਿਜਲੀ ਦੇ ਮਾਫ। ਪੰਜਾਬ ਸਰਕਾਰ try is well now, C M is best C M of the ਆਪਣੇ ਸਾਡੇ ਸਟੇਟ ਦੇ ਔਰ ਦੇਸ਼ ਦੇ। ਤੇ ਮੈਂ ਸਮਝਦਾ ਕਿ ਮੋਦੀ ਸਰਕਾਰ ਨੂੰ ਇਹ ਜਰ ਨਹੀਂ ਹੋ ਰਿਹਾ। ਬਹੁਤ ਸਾਰੇ ਇਸ਼ੂ ਨੇ, ਐਗਰੀਕਲਚਰ ਦੇ ਇਸ਼ੂਜ਼ ਹੈਗੇ ਨੇ ਸਾਡੇ ਪਾਸ। ਉਹਨਾਂ ਨੇ ਦੋ ਇੱਕ ਵਾਰੀ ਮੀਂਹ ਪੈ ਗਿਆ, ਇੱਕ ਵਾਰੀ ਸੋਕਾ ਲੱਗ ਗਿਆ, ਕੋਈ ਸੁੰਡੀ ਲੱਗ ਗਈ ਕਪਾਹ ਨੂੰ, ਇਸ ਦੀ ਪ੍ਰੋਬਲਮ ਆਈ। ਹੁਣ ਵੀ ਪਾਣੀ ਦੀ ਪ੍ਰੋਬਲਮ ਸੁਲਤਾਨਪੁਰ ਲੋਹੀਆਂ ਦੇ ਵਿੱਚ ਆਈ ਹੈ। ਸੀਐਮ ਸਾਹਿਬ ਉਹਨੂੰ ਬਕਾਇਦਾ ਖਰੀਦ ਦੀ ਗੱਲ ਹੈ, ਬੜੀ ਅੱਛੀ ਹੋ ਰਹੀ ਹੈ, ਲੇਕਿਨ ਇਹ ਵੀ ਅਫਸੋਸ ਨਹੀਂ ਇਸ ਗੱਲ ਦਾ ਕਿ ਖਰੀਦ ਦੇ ਪੈਸੇ ਵੀ ਸੈਂਟਰ ਸਰਕਾਰ ਦੇ ਹਿੱਸੇ ਰੋਕ।
ਸਰ, ਜੇ ਆਪਾਂ ਗੱਲ ਕਰੀਏ ਕੇਜਰੀਵਾਲ ਤੇ ਵੀ ਮਤਲਬ ਕਿ ਕਹਿ ਲਓ ਕਿ ਇਲਜ਼ਾਮ ਲੱਗਦੇ ਡਿਕਟੇਟਰਸ਼ਿਪ ਨੂੰ ਲੈ ਕੇ।
ਪਰ ਉਹ ਇਲਜ਼ਾਮ ਤੁਸੀਂ ਇਲਜ਼ਾਮ ਕਿਸੇ ਤੇ ਵੀ ਲਾ ਸਕਦੇ। ਤੁਸੀਂ ਹੁਣੇ ਮਨਪ੍ਰੀਤ ਦੀ ਗੱਲ ਗੱਲ ਕੀਤੀ ਹੈ, ਮੈਂ ਮਨਪ੍ਰੀਤ ਨਾਲ ਜਾਣਦਾ, ਮੈਂ ਉਹਨਾਂ ਨਾਲ ਮਿਨਿਸਟਰ ਹਾਂ ਮਨਪ੍ਰੀਤ ਦੇ ਨਾਲ। ਐਸੀ ਕੋਈ ਗੱਲ ਨਹੀਂ। ਤੁਸੀਂ ਕਿਸ ਨੂੰ ਪਾਕ ਸਾਫ਼ ਕਹਿ ਕੇ ਪਹਿਲੇ ਤੁਸੀਂ ਸ਼ਬਦੀ ਲੜਾਈ ਲੜਦੇ ਹੋ, ਸ਼ਬਦੀ ਲੜਨ ਤੋਂ ਬਾਅਦ ਫਿਰ ਜਦੋਂ ਗੱਲ ਨਿੱਘੀ ਹੁੰਦੀ ਹੈ, ਫਿਰ ਤੁਹਾਨੂੰ ਇਸ ਗੱਲ ਦੀ ਤਕਲੀਫ ਹੁੰਦੀ ਹੈ, ਭਗਵੰਤ ਸਿੰਘ ਮਾਨ ਆਹ ਕਰ ਰਹੇ ਨੇ। ਭਗਵੰਤ ਸਿੰਘ ਮਾਨ ਭਗਵੰਤ ਸਿੰਘ ਮਾਨ ਮੈਂ ਖਹਿਰੇ ਦੀ ਵੀ ਗੱਲ ਕਰਾਂ, ਇਸ ਮਾਈ ਕਲੀਗ, ਮੇਰੇ ਨਾਲ ਅਸੀਂ ਇਕੱਠੇ ਐਮਐਲਏ ਰਹੇ ਹਾਂ। ਜੋ ਖਹਿਰੇ ਦੀ ਪਹਿਲੋਂ ਆਪਣੀ ਸਟੇਟਮੈਂਟ ਦਿੱਤੀ, ਉਹਨਾਂ ਦੀ ਪਾਰਟੀ ਦੇ ਵਿੱਚ ਆਪਸੀ ਲੜਾਈ ਜਿਹੜੀ ਹੈ, ਕਪੂਰਥਲੇ ਦੇ ਦੋ ਗਰੁੱਪਾਂ ਦੀ ਲੜਾਈ ਤੁਹਾਡੇ ਸਾਹਮਣੇ। ਮਤਲਬ ਇਸ ਖਿੱਚਮ ਖਿੱਚ ਦੇ ਵਿੱਚ ਸਟੇਟ ਨੂੰ ਬਦਨਾਮ ਕਰਨਾ ਜਾਂ ਗਵਰਨਮੈਂਟ ਨੂੰ ਬਦਨਾਮ ਕਰਨਾ, it's not good. ਪੜ੍ਹੇ ਲਿਖੇ ਲੋਕ ਨੇ, ਸਾਨੂੰ ਅਗਾਂਹ ਨੂੰ ਜਾਣਾ ਚਾਹੀਦਾ, ਨਾ ਕਿ ਸਾਨੂੰ ਕਹਾਣੀਆਂ ਦੁਸ਼ਮਣੀ ਕੱਢਣੀ ਚਾਹੀਦੀ। ਜਿਹੜੇ ਲੋਕ ਕਿਸੇ ਕਿਸੇ ਤਰੀਕੇ ਨਾਲ ਕਨਵਰਟ ਹੋ ਚੁੱਕੇ ਨੇ, ਉਹ they will punish, no doubt at all. ਅਸੀਂ ਕਿਸੇ ਨੂੰ ਸਪੇਅਰ ਨਹੀਂ ਕਰਦੇ। ਮੈਨੂੰ ਮੈਨੂੰ ਪੰਜਾਹ ਸਾਲ ਹੋ ਗਏ ਪੋਲਿਟਿਕਸ, I am there, ਮੈਂ ਤੁਹਾਡੇ ਵਿੱਚ ਖੜਾ।
ਔਰ ਇੰਨੇ ਲੰਮੇ ਸਮੇਂ ਦੇ ਵਿੱਚ ਰਾਜਨੀਤੀ ਕਰਕੇ ਕਾਲਜ ਤੋਂ ਲੈ ਕੇ ਟਿਲ ਅੱਜ ਤੱਕ ਮੈਂ ਤੁਹਾਡੇ ਸਾਹਮਣੇ ਕਿਸੇ ਨਾ ਕਿਸੇ ਅੱਛੀ ਪੋਸਟ ਦੇ ਉੱਤੇ ਰਹਿ ਕੇ ਸਰਕਾਰ ਦੇ ਵਿੱਚ ਰਿਹਾ। ਆਮ ਆਦਮੀ ਪਾਰਟੀ ਦੇ ਮੇਰੇ ਨਾਲ ਸਾਥੀ ਮੇਰੇ ਖੜੇ ਨੇ, ਚੀਮਾ ਸਾਹਿਬ ਸੁਲਤਾਨ ਤੋਂ ਖੜੇ ਨੇ, ਮਿੱਸੀ ਰਾਣਾ ਖੜੇ ਨੇ, ਰਣਜੀਤ ਨੇ, ਸਾਰੇ ਸਾਡੇ ਸੀਨੀਅਰ ਅਫਸਰ ਵੇਰ ਨੇ, ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਸੈਕਟਰੀ ਨੇ ਸਟੇਟ ਦੇ, ਮੇਰੀਆਂ ਭੈਣਾਂ ਨੇ ਸਾਰੇ। ਉਹ ਤੁਸੀਂ ਸਾਰਿਆਂ ਨੂੰ ਦੇਖ ਰਹੇ ਹੋ ਕੀ ਹੈ ਐਸਾ। ਅਸੀਂ ਜੋ ਸੱਚਾਈ ਹੈ ਉਸ ਦੇ ਉੱਤੇ ਕੰਮ ਕਰਦੇ ਹਾਂ। ਸ਼ਾਇਦ ਭਗਵੰਤ ਮਾਨ ਦੀ ਸਰਕਾਰ ਦੀ ਮਿਸਾਲ ਹੋਏਗੀ ਬਾਨਵੇਂ ਐਮ ਐਲ ਏ। ਇਹ ਚੁਣੇ ਤਾਂ ਲੋਕਾਂ ਨੇ ਨੇ, ਕਿਸੇ ਪੋਲੀਟੀਸ਼ੀਅਨ ਨੇ ਨਹੀਂ ਚੁਣੇ, ਇਸ ਕਿਸੇ ਦਾ ਰੋਲ ਨਹੀਂ ਹੈ। ਉਹਨਾਂ ਦੀ ਆਪਣੀ ਆਪਣੀ ਸ਼ਖਸੀਅਤ ਹੈ, ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਵੋਟਾਂ ਪਾਈਆਂ ਨੇ, ਉਹ ਜਰਿਆ ਨਹੀਂ ਜਾਂਦਾ। ਤਾਂ ਮੇਰਾ ਖਿਆਲ ਹੈ, ਮੈਂ ਜਿਸ ਤਰ੍ਹਾਂ ਕਿਹਾ ਵੀ performance of the government, Sir Bhagwant Singh Mann the performance ਜਿਹੜੀ ਹੈ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ। ਐਵਰੀਬਾਡੀ ਹੋ ਵੀ ਅੱਜ ਭਰਤੀ ਹੋਏ ਸੈਂਤੀ ਅਠੱਤੀ ਹਜ਼ਾਰ ਲੋਕ ਭਰਤੀ ਹੋ ਰਹੇ ਨੇ, ਅੱਜ ਇਹਨਾਂ ਨੂੰ ਸਰਟੀਫਿਕੇਟ ਮਿਲ ਰਹੇ ਨੇ, ਅੱਜ ਵਜ਼ੀਫੇ ਦੀ ਗੱਲ ਹੋ ਰਹੀ ਹੈ, ਅੱਜ ਐਜੂਕੇਸ਼ਨ ਦੀ ਗੱਲ ਹੋਈ ਹੈ, ਹਸਪੀਟਲ ਨੂੰ ਅਪਗ੍ਰੇਡ ਪੰਜ ਸੌ ਪੰਤਾਲੀ ਕਿੰਨੇ ਜਿਹੜੇ ਹੁਣੇ ਪਟਿਆਲੇ ਸਾਡੀ ਰੈਲੀ ਹੋ ਕੇ ਹੈ, ਤੁਸੀਂ ਦੇਖ ਲਓ ਇੱਕ ਲੱਖ ਉਹਨਾਂ ਦਾ ਇਕੱਠ ਤੇ ਅੰਮ੍ਰਿਤਸਰ ਕੋਟੇ ਇੱਕ ਲੱਖ ਇਕੱਠ। ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਲੋਕਾਂ ਦੀ ਜੋ ਚੈਟਮੈਂਟ ਹੈ ਪ੍ਰਧਾਨ ਮੁੱਖ ਮੰਤਰੀ ਦੇ ਨਾਲ, ਉਹ ਮੋਦੀ ਸਾਹਿਬ ਜੜੀ ਜਾਂਦੀ। ਹੁਣ ਅਗਲਾ ਇਲੈਕਸ਼ਨ ਆ ਰਿਹਾ, ਇੰਡੀਆ ਬਣੀ ਹੈ, ਮੋਦੀ ਨੂੰ ਖਤਰਾ ਕਿ ਮੈਂ ਕੋਈ ਨਾ ਕੋਈ ਐਸੀ ਚਾਲ ਚੱਲੂਗਾ ਤਾਂ ਹੀ ਮੇਰੀ ਜਿਹੜੀ ਹੈ ਛਵੀ ਉਹ ਬਣੇਗੀ। ਹੁਣ ਪ੍ਰਧਾਨ ਮੰਤਰੀ ਦਾ ਟੈਸਟ ਆ ਰਿਹਾ ਭਾਜਪਾ ਦਾ, ਭਾਜਪਾ ਤੋਂ ਹੁਣੇ ਹੋਂਦ ਚਾਹੀਏ। ਮੈਂ ਹਿਸਟਰੀ ਸਾਰੀ ਦੇਖੀ ਤੇ ਆਰ ਐਸ ਐਸ ਹਮੇਸ਼ਾ ਉਹਨਾਂ ਦੀ ਕੰਮ ਕਰਦੀ ਹੈ ਔਰ ਕਿਸੇ ਨਾ ਕਿਸੇ ਦੂਜੇ ਪਾਸ ਪਾਰਟੀਆਂ ਵਿੱਚ ਝਗੜਾ ਤੇ ਡਿਮੋਰਲੇਸ ਇਸ ਤਰ੍ਹਾਂ ਕਰਨਾ ਲੋਕਾਂ ਨੂੰ, then ਉਹ ਉਹ ਕਰ ਰਹੇ ਨੇ।
ਕਹਿਣ ਦਾ ਮਤਲਬ ਕਿ ਤੁਹਾਨੂੰ ਲੱਗਦਾ ਕਿ ਬੀਜੇਪੀ ਡਿਵਾਈਡ ਪਾਲਿਸੀ ਚੱਲਦੀ ਪਈ?
Why not? ਕਿਉਂ ਨਹੀਂ? ਅੰਗਰੇਜ਼ਾਂ ਦੀ ਪਾਲਿਸੀ ਹੈ, ਰਾਜ ਕਰੋ ਤੇ ਡਿਵਾਈਡ ਕਰੋ। ਐਵਰੀਬਾਡੀ ਨੋਜ਼, ਜਾਣਦੇ ਹਾਂ ਅਸੀਂ। ਮੈਂ ਹਿਸਟਰੀ ਦਾ ਵਿਦਿਆਰਥੀ, ਮੈਨੂੰ ਸਾਰੀ ਗੱਲ ਦਾ ਪਤਾ। ਸੇਮ ਲੀਹਾਂ ਤੇ ਜੋ ਅੰਗਰੇਜ਼ਾਂ ਦੀ ਪਾਲਿਸੀ ਉਹਦੇ ਮੁਤਾਬਿਕ ਅਕੋਰਡਿੰਗ ਟੂ that ਕੰਮ ਕਰ ਰਹੇ। ਵੰਡੋ, ਰਾਜ ਕਰੋ। ਅੱਜ ਪੋਲੀਟੀਕਲ ਪਾਰਟੀਆਂ ਸਾਰੀਆਂ ਨੂੰ ਇਹ ਖਤਰਾ ਹੈ ਵੀ ਜਿਹੜਾ ਮੋਦੀ ਮੋਦੀ ਜੀ ਆ ਉਹਨਾਂ ਨੂੰ ਇਹ ਪਰੇਸ਼ਾਨ ਕਰਨ ਕਰਦੇ ਨੇ ਕਿ ਪੋਲੀਟੀਕਲ ਪਾਰਟੀਆਂ ਦੀ ਹੋਂਦ ਹੀ ਖਤਮ ਕਰ ਦੇਣਗੇ, ਲੱਗ ਰਹੀ ਹੈ। ਇਸ ਤਰ੍ਹਾਂ ਦੀ ਹੈ ਸਿਚੁਏਸ਼ਨ ਬਣੇਗੀ। ਉਹਦਾ ਹੀ ਇੱਕ ਹਿੱਸਾ ਇਹ ਪਾਰਟ ਹੈ ਕਿ ਤੁਸੀਂ ਫੜਨਾ। ਮਨਪ੍ਰੀਤ ਹੁਣ ਡਰਾਈ ਕਿਉਂ ਕਰਦਾ? ਵਾਈ ਮਨਪ੍ਰੀਤ ਡਰਾਈ? ਜਿਹੜੀ ਗੱਲ ਸਾਬਤ ਹੋ ਗਈ, ਤੁਸੀਂ ਵੀਡੀਓ ਦੇਖ ਲਈ, ਟੀਵੀ ਤੇ ਸਭ ਕੁਝ ਦੇਖ ਲਿਆ, ਪੁਆਇੰਟ ਕਰਕੇ ਦੱਸਤਾ ਵੀ ਇਹ ਜ਼ਮੀਨ ਹੈ, ਇੰਨੇ ਨੇ ਇੰਨੇ ਦਾ ਸੌਦਾ ਹੋਇਆ, ਸਰ ਕੋਈ ਸਾਰੀ ਗੱਲ ਦਾ ਪਤਾ। ਤੇ ਮਨਪ੍ਰੀਤ ਡਰਾਈ ਕਿੱਦਾਂ ਕਰੂਗਾ? ਮੈਂ ਦੱਸੋ ਕਿਹਦੀ ਗੱਲ ਕਰ ਰਹੀ? ਮੈਂ ਸਭ ਦਾ ਦੱਸ ਦੇਣਾ, ਸਭ ਦਾ ਮੈਨੂੰ ਪਤਾ ਹੈ। ਸੋ ਇਸ ਕਰਕੇ ਜੋ ਕੁਛ ਪੰਜਾਬ ਸਰਕਾਰ ਕਰ ਰਹੀ ਹੈ ਠੀਕ ਕਰ ਰਹੀ ਹੈ ਔਰ ਆਪਣੀ ਨਿਸ਼ਾਨ ਤੇ ਉਹ ਕੰਮ ਕਰ ਰਹੀ ਹੈ। ਜਦ ਕਿਸੇ ਚੀਜ਼ ਦੀ ਕਮੀ ਨਹੀਂ, ਤੁਸੀਂ ਦੱਸੋ, you are a press there, you know each and everything. ਕਿਸੇ ਨਾਲ ਜ਼ਿਆਦਤੀ ਹੋਵੇ ਜਾਂ ਕੋਈ ਐਡਮਿਨਿਸਟ੍ਰੇਸ਼ਨ ਡੀਸੀ ਹੈ, ਐਸਐਸਪੀ ਜਾਂ ਹੋਰ ਕੋਈ ਅਫਸਰ ਜ਼ਿਆਦਤੀ ਕਰ ਹੋਇਆ ਦੇਰ ਨਾ ਹੋ। ਅਸੀਂ ਤਿੰਨ ਚਾਰ ਹਲਕਿਆਂ ਚ ਆ ਗਏ ਹਾਂ, ਅਸੀਂ ਹਰ ਲੋਕਾਂ ਲਈ ਲੜਦੇ ਹਾਂ, ਕੰਮ ਕਰਦੇ ਹਾਂ, ਆਪਣੇ ਵਰਕਰਾਂ ਦੇ ਨਾਲ ਰਹਿੰਦੇ ਹਾਂ, ਰੋਜ਼ ਬੈਠਦੇ ਹਾਂ, ਕੰਮ ਕਰਦੇ। Not they are nothing against the Punjab government, but he is doing wrong.